ਸੈਂਟਰੀ ਇੰਸਪੈਕਟਰ ਮੁਰਦਾਬਾਦ! ਸੈਂਟਰੀ ਇੰਸਪੈਕਟਰ ਮੁਰਦਾਬਾਦ! ਸੈਂਟਰੀ ਇੰਸਪੈਕਟਰ ਮੁਰਦਾਬਾਦ! ਸੈਂਟਰੀ ਇੰਸਪੈਕਟਰ ਮੁਰਦਾਬਾਦ!
ਜੀ ਬੱਬਰ ਜੀ ਬੱਬਰ
ਮੁਰਦਾਬਾਦ! ਮੁਰਦਾਬਾਦ!
ਮੁਲਾਜ਼ਮਾਂ ਤੋਂ 1500 ਰੁਪਏ ਦੀ ਮੰਗ ਕਰਨ ਵਾਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮਾਂ ਨਾਲ ਧੱਕਾ ਕਰਨ ਵਾਲੇ ਸੈਂਟਰੀ ਇੰਸਪੈਕਟਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮਾਂ ਤੋਂ ਉਹਨਾਂ ਦੀ ਮਿਹਨਤ ਵਿੱਚੋਂ 1500 ਮੰਗਣ ਵਾਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
भगवान वाल्मीकि महाराज की जय! जय भीम! जय भीम! जो दलितों से टकराएगा,
चूर चूर हो जाएगा।
गुंडागर्दी नहीं चलेगी,
नहीं चलेगी, नहीं चलेगी।
रिश्वतखोरी नहीं चलेगी,
नहीं ਚਲੇਗੀ, ਨਹੀਂ ਚਲੇਗੀ।
ਵਿਕਾਸ ਹੈ ਜੀ।
ਤੇ ਕਿੱਥੇ ਦੇ ਵਸਨੀਕ ਜੀ?
ਮੈਂ ਸ਼ਾਸਤਰੀ ਮਾਰਕੀਟ ਦਾ ਵਸਨੀਕ ਹਾਂ ਤੇ ਮੇਰੀ ਡਿਊਟੀ ਹੈ ਜੀ 42 ਨੰਬਰ ਵਾਰਡ 'ਚ। ਤੇ ਮੇਰੇ ਨਾਲ ਧੱਕੇਸ਼ਾਹੀ ਹੁੰਦੀ ਪਈ ਹੈ ਜੀ। ਇਹ ਪੈਸੇ ਮੰਗਦੇ ਆ, ਛੁੱਟੀਆਂ ਦੇ ਪੈਸੇ ਮਿਲੇ ਜੀ ਸਾਨੂੰ, ਛੁੱਟੀਆਂ ਦੇ ਪੈਸੇ ਬਣੇ ਸੀ ਉਹਨਾਂ ਚੋਂ ਜੀ। ਇਹ ਸਾਡੂ ਹਾਜ਼ਰੀ ਤੇ ਲੱਕੀ ਸੁਪਰਵਾਈਜ਼ਰ ਤੇ ਇੰਸਪੈਕਟਰ ਆਪਣਾ ਰਮਨ ਜੀ, ਤੇ ਉਹ ਸਾਡੇ ਕੋਲ ਛੁੱਟੀਆਂ ਦੇ ਪੈਸੇ ਮੰਗਦੇ ਸੀ ਜੀ, ਤੇ ਨਾਲ ਮੰਗਦੇ 1500 ਰੁਪਈਆ ਮਹੀਨਾ, ਵੀ ਜਿਹੜਾ ਆਪਾਂ 12 ਵਜੇ ਜਾਓਗੇ ਘਰ ਤੇ 1500 ਰੁਪਈਆ ਮਹੀਨਾ ਲਵਾਂਗੇ ਤੁਹਾਡੇ ਕੋਲ। ਠੀਕ ਹੈ ਜੀ। ਬਾਕੀ ਇਹ ਇਹਨਾਂ ਨੇ ਮੇਰੀ ਬਦਲੀ ਕਰਤੀ, ਨਾ ਮੈਨੂੰ ਇਹਨਾਂ ਨੇ ਕਾਰਨ ਦੱਸਿਆ ਜੀ ਤੇ ਨਾ ਇਹਨਾਂ ਨੇ ਮੈਨੂੰ ਇਹ ਦੱਸਿਆ ਮੈਨੂੰ ਬਦਲੀ ਕਿੱਥੇ ਕੀਤੀ ਆ। ਮੈਂ ਇਹਨਾਂ ਨੇ ਕੀਤਾ, ਇਹਨਾਂ ਨੇ ਲਿਖਿਆ 19 ਨੰਬਰ ਵਾਰਡ। ਮੈਂ ਇਹਨਾਂ ਨੂੰ ਪੁੱਛਿਆ ਜੀ 19 ਨੰਬਰ ਵਾਰਡ ਕਿੱਥੇ ਆ ਰਮਨ ਜੀ ਨੂੰ, ਤੇ ਰਮਨ ਜੀ ਕਹਿੰਦੇ ਜੀ ਉਹ ਹੈਲਥ ਅਫਸਰ ਨੇ ਕੀਤੀ ਹੈ ਜੀ। ਹੈਲਥ ਅਫਸਰ ਉਹ ਤੁਸੀਂ ਉਹਨਾਂ ਨੂੰ ਪੁੱਛੋ ਜਾ ਕੇ 19 ਨੰਬਰ ਵਾਰਡ ਕਿੱਥੇ ਆ। ਮੈਂ ਕੋਈ ਨਹੀਂ, ਸਾਰਾ ਆਪਾਂ ਉਹਨਾਂ ਨੂੰ ਪੁੱਛ ਲਾਂਗੇ ਜੀ। ਬਾਕੀ ਇੰਨਾ ਹੀ ਕਰਦੇ ਹੋਏ ਮੈਂ ਇਹਨਾਂ ਦੀ ਛੁੱਟੀ ਦੀ ਆਵਾਜ਼ ਚੁੱਕੀ ਜੀ, 5-500 ਇਹਨਾਂ ਦਾ ਵਾਪਸ ਕਰਾਇਆ ਇਹਨਾਂ ਕੋਲ ਜਿਹੜਾ ਇਹਨਾਂ ਨੇ ਧੱਕਾ ਕਰਦੇ ਪਏ ਸੀ। ਬਾਕੀ ਇਹਨਾਂ ਦੀ ਗੁੰਡਾਗਰਦੀ ਇੱਥੇ ਚੱਲਦੀ, ਜੋ ਲੱਕੀ ਕਹਿੰਦਾ ਇੰਸਪੈਕਟਰ ਨੂੰ, ਇੰਸਪੈਕਟਰ ਕਹਿੰਦਾ ਚੀਫ ਨੂੰ ਜੀ, ਚੀਫ ਕਹਿੰਦਾ ਬੱਬਰ, ਜੋ ਇਹਨਾਂ ਦੀ ਗੱਲ ਕਰਦੇ ਤਿੰਨੇ ਰਲੇ ਮਿਲੇ ਆ ਜੀ ਸਾਰੇ ਹੀ। ਇਹ ਕਹਿੰਦੇ ਸਾਡੇ ਪੈਸੇ ਚੱਲਦੇ ਇੱਥੇ ਛੁੱਟੀਆਂ ਤੇ ਵੀ, ਦਫ਼ਤਰ ਵੀ ਸਾਡੇ ਪੈਸੇ ਚੱਲਦੇ ਆ ਜੀ। ਸਾਡੀ ਕਾਰਪੋਰੇਸ਼ਨ ਆਪਣੀ ਆ, ਜੋ ਅਸੀਂ ਕਵਾਂਗੇ ਜੀ, ਜਿਹੜੀ ਮਰਜ਼ੀ ਚੁੱਕ ਕੇ ਬਦਲੀ ਕਰ ਸਕਦੇ ਹਾਂ ਜੀ।
ਤੇ ਕਿੰਨਾ ਵੱਲੋਂ ਕੀਤਾ ਜਾ ਰਿਹਾ ਤੁਹਾਡੇ ਨਾਲ ਧੱਕਾ?
ਇਹ ਜੀ ਇਹ ਸਭ ਤੋਂ ਪਹਿਲੇ ਬੱਬਰ ਚੀਫ ਆ ਜੀ, ਤੇ ਉਸ ਤੋਂ ਬਾਅਦ ਲੱਕੀ ਰਮਨ ਸੈਂਟਰੀ ਇੰਸਪੈਕਟਰ ਹੈ ਜੀ। ਇਹਨਾਂ ਦੀ ਅੱਗੇ ਵੀ ਐਫੀਡੇਵਿਟ ਲੱਗੇ ਆ ਜੀ ਇਸਲਾਮਾਬਾਦ ਤੋਂ, ਉੱਥੇ ਵੀ ਤੰਗੀਆਂ ਦਿੰਦੇ ਸੀ ਜੀ ਇਹ। ਅੱਗੇ ਵੀ ਇਹਨਾਂ 10-12 ਇਹਨਾਂ ਨੇ ਉੱਥੇ ਐਫੀਡੇਵਿਟ ਲਾਏ ਆ ਜੀ। ਤੇ ਉਸ ਤੋਂ ਬਾਅਦ ਆ ਜੋ ਲੱਕੀ, ਸਭ ਤੋਂ ਵੱਡੀ ਲੱਕੀ ਆ ਜੀ ਇੱਥੇ ਮੁਸ਼ਕਲ। ਇਹ 18-18 ਹਜ਼ਾਰ ਰੁਪਏ ਤਨਖਾਹ ਲੈਂਦੇ ਬੰਦੇ, ਕਈ ਕਨਫਰਮ ਨਹੀਂ ਹੋਏ ਜੀ। ਉਹਨਾਂ ਨੂੰ 6-6 ਸਾਲ 7-7 ਲੱਖ ਰੁਪਈਆ ਵਿਆਜੀ ਦਿੱਤਾ ਜੀ ਉਹਨਾਂ ਨੂੰ। ਤੇ ਇਹਨਾਂ ਨੂੰ ਪੁੱਛਿਆ ਜਾਵੇ ਕੋਈ 6-7 ਲੱਖ ਰੁਪਈਆ ਵਿਆਜੀ ਇਕੱਲੇ ਮੁਲਾਜ਼ਮ ਨੂੰ ਦੇ ਕੇ ਕੀ ਦਿੱਤਾ ਗਿਆ ਤਨਖਾਹ ਦੇ ਕੇ? ਉਹ ਰੋਟੀ ਨਹੀਂ ਖਾਣਗੇ ਕਿ ਇਹਦਾ ਵਿਆਜ ਦੇਣਗੇ?
ਕਾਸ਼ੀ ਜੀ, ਜਿਹੜਾ ਕਿ ਇਲਾਕਾ ਨਿਵਾਸੀ ਵੱਲੋਂ ਕੋਈ ਕੰਪਲੇਨ ਹੈਗੀ ਹੈ ਤੁਹਾਡੀ?
ਨਹੀਂ ਜੀ ਨਹੀਂ, ਆਪਣੇ ਐਕਸ ਕੌਂਸਲਰ ਆ ਜੀ ਮਾੜੀ ਮੇਗਾ ਜੀ ਤੇ ਬਲਜੀਤ ਭਾਜੀ ਡੇਅਰੀ ਵਾਲੇ 42 ਨੰਬਰ ਵਾਰਡ 'ਚ ਆ ਜੀ। ਤੇ ਉਹ ਉਹਨਾਂ ਨੂੰ ਵੀ ਆਪਾਂ ਕਿਹਾ ਸੀ, ਮੈਂ ਸਰ ਸਾਡੀ ਕੋਈ ਕੰਪਲੇਂਟ, ਕਹਿੰਦੇ ਯਾਰ ਤੁਹਾਡੀ ਕੋਈ ਕੰਪਲੇਂਟ ਨਹੀਂ। ਤੇ ਇਹ ਉਹਨਾਂ ਨੂੰ ਵੀ ਪੁੱਛਿਆ ਜਾਵੇ ਸਾਡੀ ਕੋਈ ਕੰਪਲੇਂਟ ਹੈਗੀ ਇਲਾਕੇ 'ਚ, ਸਾਨੂੰ ਦੱਸਿਆ ਜਾਵੇ।
ਇਹ ਤੁਹਾਡੇ ਇਕੱਲੇ ਨਾਲ ਧੱਕਾ ਹੈ ਕਿ ਹੋਰ ਵੀ ਤੁਹਾਡੇ ਜਿਹੜੇ ਕਰਮਚਾਰੀ ਨਾਲ ਸਾਥ?
ਨਹੀਂ ਜੀ ਨਹੀਂ, ਆਪਣੇ 10-12 ਜੀ ਆ ਜੀ। ਆਪਾਂ 10-12 ਜੀ, ਇਹਨਾਂ ਨੇ ਸਾਨੂੰ 12 ਵਜੇ ਤੱਕ ਕਹਿੰਦੇ ਸੀ, 12 ਵਜੇ ਤੱਕ ਪੈਂਦੇ ਸੀ। ਸਾਨੂੰ 2 ਦਿਨ ਤੋਂ ਕਹਿੰਦੇ 2 ਵਜੇ ਤੱਕ ਪਵੋ ਜੀ, ਤੇ ਆਪਾਂ 2 ਵਜੇ ਆ ਕੇ ਫੋਟੋ ਖਿੱਚ ਕੇ ਇੱਥੇ ਦੁਪਹਿਰ ਬੰਦ ਹੁੰਦਾ ਦਰਵਾਜ਼ਾ, ਫੋਟੋ ਖਿੱਚ ਕੇ ਮੈਂ ਪਾ ਲਈ ਜੀ ਤੇ ਆਪਾਂ ਚੱਲ ਜਾਂਦੇ ਜੀ, ਇੱਥੇ ਕੋਈ ਨਹੀਂ ਹੁੰਦਾ।
ਕੀ ਮੰਗ ਕਰਦੇ ਹੁਣ?
ਮੰਗ ਕਰਦੇ ਜੀ ਸਾਰੇ ਇਹਦੀ ਸੈਂਟਰੀ ਦੀ ਤੇ ਚੀਫ ਦੀ ਤੇ ਇਹਦੀ ਲੱਕੀ, ਤਿੰਨਾਂ ਦੀ ਬਦਲੀ ਕੀਤੀ ਜਾਵੇ ਜੀ।
ਮੇਰਾ ਨਾਮ ਭਾਈ ਸੁਮਨ ਏ, ਅਸੀਂ ਕਲਵਾਰੀ ਗੇਟ ਦੇ ਰਹਿਣ ਵਾਲੇ ਆ।
ਹਾਂਜੀ।
ਤੇ ਇਹ ਆ ਕਿ ਇੱਥੇ ਮਤਲਬ ਫਾਲਤੂ ਦੇ ਮਤਲਬ ਪੈਸੇ ਮੰਗਦੇ ਸਾਡੇ ਕੋਲ, ਸਾਡੀ ਮਿਹਨਤ ਦੇ ਪੈਸੇ ਮੰਗਦੇ ਆ ਕਿ ਕਿਸੇ ਵਕਤ ਕਿਸੇ ਘਰ 'ਚ ਨਹੀਂ ਵੀ ਗੁਜ਼ਾਰਾ ਹੁੰਦਾ। ਸਾਡੀ 18-18 ਹਜ਼ਾਰ ਰੁਪਈਆ ਤਨਖਾਹ ਭਾਜੀ, ਉਹਦੇ ਵਿੱਚੋਂ ਇਹ ਕਹਿੰਦੇ ਆ ਕਿ ਜੇ ਸਾਡੇ ਪੈਸੇ ਬਣਦੇ ਆ ਤੇ ਉਹਦੇ ਵਿੱਚੋਂ ਕਹਿੰਦੇ ਆ ਕਿ ਸਾਨੂੰ ਵੀ ਅੱਧੇ ਦੇਵੋ। ਤੇ ਜੇ ਕਿਸੇ ਨੇ ਭਾਈ ਉਹੀ ਗੁਜ਼ਾਰਾ ਕਰਨਾ ਹੋਵੇ ਤੇ ਬੰਦਾ ਕੀ ਕਰੇਗਾ? ਤੇ ਸਾਡੇ ਕੋਲ ਨਹੀਂ 18,000 ਤਨਖਾਹ ਵਾ, ਕਿਸੇ ਵਕਤ ਸਾਡੇ ਕੋਲ ਨਹੀਂ ਵੀ ਕੁਛ ਬਚਦਾ, ਠੀਕ ਹੈ ਨਾ? ਤੇ ਉਹਦੇ ਵਿੱਚੋਂ ਸਾਨੂੰ ਕਹਿਣਗੇ ਕਿ 15-1500 ਰੁਪਈਆ ਤੁਸੀਂ ਸਾਨੂੰ ਦੇਣਾ ਹੀ ਦੇਣਾ ਵਾ, ਠੀਕ ਹੈ ਨਾ?
ਕਿੰਨਾ ਵੱਲੋਂ ਕਿਹਾ ਜਾ ਰਿਹਾ ਤੁਹਾਨੂੰ?
ਇਹ ਭਾਈ ਲੱਕੀ ਭੱਟੀ ਏ ਤੇ ਸੈਂਟਰੀ ਇੰਸਪੈਕਟਰ ਤੇ ਚੀਫ ਸਾਹਿਬ
ਕੌਣ ਨੇ ਲੱਕੀ ਭੱਟੀ, ਕੌਣ ਨੇ?
ਸੁਪਰਵਾਈਜ਼ਰ ਜੀ ਭਾਈ।
ਠੀਕ।
ਇਹ ਬਹੁਤ ਮਤਲਬ ਬਹੁਤ ਸਾਨੂੰ ਤੰਗ ਕਰ ਰਹੇ ਆ ਤੇ ਇਹ ਛੁੱਟੀਆਂ ਦੇ ਪੈਸੇ ਵੀ ਸਾਡੇ ਬਣਦੇ ਆ ਤੇ ਉਹਨਾਂ ਵਿੱਚੋਂ ਵੀ ਕਹਿੰਦੇ ਆ ਕਿ ਸਾਨੂੰ ਅੱਧੇ ਦਿਆ ਕਰੋ। ਤੇ ਇਹਦੇ ਵਿੱਚ ਭਾਈ ਇਹ ਆ ਕਿ ਜੇ ਅਸੀਂ ਇਹਨਾਂ ਨੂੰ ਦੇ ਕੇ ਸਾਡੇ ਘਰ ਦਾ ਕਿੱਦਾਂ ਸਿਸਟਮ ਚੱਲੇਗਾ, ਕਿੱਦਾਂ ਗੁਜ਼ਾਰਾ ਹੋਏਗਾ? ਤੇ ਜੇ ਇਹਦੇ ਵਿੱਚ ਸਾਡੇ ਵੀਰ ਵਿਕਾਸ ਭਾਈ ਹੈ, ਉਹਨਾਂ ਨੇ ਜੇ ਸਾਡੇ ਵੱਲੋਂ ਕਦਮ ਚੁੱਕਿਆ ਵਾ ਤੇ ਉਹਦੀ ਬਦਲੀ ਚੁੱਕ ਕੇ ਕੀਤੀ ਗਈ ਹੈ, ਠੀਕ ਹੈ ਨਾ? ਤੇ ਅਸੀਂ ਭਾਜੀ ਵੱਲੋਂ ਪੂਰੀ ਸਪੋਰਟ ਕਰਾਂਗੇ। ਜੇ ਸਾਨੂੰ ਮਤਲਬ ਨਹੀਂ ਮਤਲਬ ਸਾਡੀ ਸੁਣਨਗੇ ਨਾ ਤੇ ਅਸੀਂ ਕੋਈ ਤੱਕ ਉੱਤੋਂ ਤੱਕ ਪਹੁੰਚਾਂਗੇ, ਕੋਈ ਤੱਕ ਗੱਲ ਨਹੀਂ, ਠੀਕ ਹੈ? ਕਿਉਂਕਿ ਇਹ ਸਾਡੇ ਭਾਜੀ ਹੈ, ਸਾਡੇ ਮਤਲਬ ਵੀਰ ਹੈ, ਸਾਡਾ ਪ੍ਰੇਮ ਪਿਆਰ ਹੈ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਇੱਥੋਂ ਭੈਣ ਭਰਾ ਕਿਤੇ ਹੋਰ ਜਾਣ, ਅਸੀਂ ਕਹਿੰਦੇ ਕਿ ਅਸੀਂ ਸਾਰੇ ਭੈਣ ਭਰਾ ਇੱਕ ਥਾਂ ਇਕੱਠੇ ਰਹੀਏ, ਠੀਕ ਹੈ ਨਾ? ਤੇ ਜਾਂ ਤੇ ਭਾਈ ਵੇਖੋ ਇਹ ਸਾਡੇ ਸਿਰ ਤੇ ਚੜ੍ਹ ਕੇ ਰਹਿੰਦੇ, ਨਾਲੇ ਸਾਡੇ ਕੋਲ ਕੰਮ ਕਰਾਉਂਦੇ, ਨਾਲੇ ਸਾਡੇ ਕੋਲ ਪੈਸੇ, ਕਦੀ 2-2 ਵਜੇ ਤੱਕ ਰਹੋ, ਕਦੀ 12 ਵਜੇ ਤੱਕ ਰਹੋ, ਠੀਕ ਹੈ ਨਾ? ਭਾਈ ਘਰਾਂ 'ਚ ਵੀ ਕੰਮ ਹੁੰਦੇ ਆ, ਠੀਕ ਹੈ ਨਾ? ਤੇ ਇਹਨਾਂ ਜਾਂ ਤੇ ਸਾਡੀ ਇਹੀ ਬੇਨਤੀ ਹੈ ਕਿ ਜਾਂ ਤੇ ਇਹਨਾਂ ਦੀ ਬਦਲੀ ਕੀਤੀ ਜਾਵੇ ਬਸ, ਕਿਉਂਕਿ ਸਾਨੂੰ ਇਸ ਤਰ੍ਹਾਂ ਦੇ ਅਫਸਰ ਨਹੀਂ ਚਾਹੀਦੇ, ਠੀਕ ਹੈ ਨਾ? ਇਹਨਾਂ ਦੋਨਾਂ ਦੀ, ਸੈਂਟਰੀ ਇੰਸਪੈਕਟਰ ਦੀ ਤੇ ਚੀਫ ਸਾਹਿਬ, ਇਹਨਾਂ ਦੀ ਬਦਲੀ ਕੀਤੀ ਜਾਵੇ ਤੇ ਇੱਕ ਲੱਕੀ ਭੱਟੀ ਬਸ, ਕਿਉਂਕਿ ਸਾਨੂੰ ਇੱਦਾਂ ਦੇ ਅਫਸਰ ਨਹੀਂ ਚਾਹੀਦੇ ਜਿਹੜਾ ਸਾਡੇ ਸਿਰ ਤੇ ਚੜ੍ਹ ਕੇ ਇੱਕ ਸਾਨੂੰ ਗੱਲਾਂ ਕਰਨ, ਸਾਡੇ ਕੋਲ ਪੈਸੇ ਮੰਗਣ। ਸਾਡੇ ਕੋਲ ਭਾਜੀ ਇਹ ਬਰਦਾਸ਼ਤ ਨਹੀਂ ਹੁੰਦਾ, ਕਿਉਂਕਿ ਅਸੀਂ ਆਪਣੀ ਡਿਊਟੀ 'ਤੇ ਮੌਜੂਦਾ ਹੁੰਦੇ ਹਾਂ, ਕੰਮ ਕਰਦੇ ਹਾਂ, ਸਾਨੂੰ ਫਿਰ ਵੀ ਨਹੀਂ ਇਹ ਟਿਕਣ ਦਿੰਦੇ ਬਸ।
ਸਾਰਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ। ਮੈਂ ਜੀ ਤੁਹਾਡਾ ਆਪਣਾ ਅਮਨ ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ, ਤੇ ਮੇਰੇ ਨਾਲ ਦਲਿਤ ਸੁਰੱਖਿਆ ਸੈਨਾ ਤੋਂ ਰਾਹੁਲ ਮਲਿਕ ਜੀ, ਰਵੀ ਮਲਹੋਤਰਾ ਜੀ, ਸੰਦੀਪ ਗਿੱਲ ਜੀ, ਅਜੇ ਕਲਿਆਣ ਜੀ। ਜਿਸ ਤਰ੍ਹਾਂ ਕਿ ਅੱਜ ਅਸੀਂ ਖੜੇ ਹਾਂ ਅੰਮ੍ਰਿਤਸਰ ਪਵਿੱਤਰ ਧਰਤੀ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਲਾਗੇ, ਜਿਹੜਾ ਨਗਰ ਨਿਗਮ ਦਾ ਜਿਹੜਾ ਸਾਡੇ ਮੁਲਾਜ਼ਮ ਜਿਹੜੇ ਕੰਮ ਕਰਦੇ ਨੇ, ਜਿਹੜੇ ਕਿ 41 42 ਤੇ 63 ਸਾਊਥ 2, ਜਿਹਦੇ ਵਿੱਚ ਕਿ ਬੜੇ ਦਿਨਾਂ ਤੋਂ ਸਾਡੇ ਭਰਾ ਸਾਨੂੰ ਦੱਸਦੇ ਪਏ ਕਿ ਇੱਥੋਂ ਦੇ ਜਿਹੜਾ ਸੈਂਟਰੀ ਇੰਸਪੈਕਟਰ ਤੇ ਜਿਹੜਾ ਚੀਫ ਆ ਬੱਬਰ, ਜਿਹੜਾ ਕਿ ਇਹਨਾਂ ਨਾਲ ਬਹੁਤ ਜ਼ਿਆਦਾ ਧੱਕੇਸ਼ਾਹੀ ਕਰਦਾ ਪਿਆ ਆ। ਇਹਨਾਂ ਨੇ ਆਪਣੇ ਲੈਵਲ ਨਾਲ ਬੜੀਆਂ ਬੇਨਤੀਆਂ ਕੀਤੀਆਂ ਕਿ ਸਰ ਅਸੀਂ 1500 ਰੁਪਏ, ਇਹਨਾਂ ਦੇ ਕਹਿਣ ਦੇ ਮੁਤਾਬਿਕ ਜੋ ਦੱਸਿਆ ਇਹਨਾਂ ਨੇ ਕਿ ਇਹਨਾਂ ਦੀ ਤਨਖਾਹ ਦੇ ਵਿੱਚੋਂ 1500 ਰੁਪਇਆ ਮਹੀਨਾ ਮੰਗਦੇ ਨੇ। ਇਹ ਕਾਹਦਾ ਮੰਗਦੇ ਨੇ ਜੀ? ਇਹਨਾਂ ਨੂੰ ਤਨਖਾਹ ਨਹੀਂ ਮਿਲਦੀ। ਪਹਿਲੀ ਗੱਲ।
ਜਿਹੜਾ 1500 ਰੁਪਇਆ ਮਹੀਨਾ ਮੰਗਦੇ ਨੇ, ਇਹ ਉਹ ਕਿਸ ਚੀਜ਼ ਦਾ ਮੰਗਦੇ ਕਿ ਅਗਰ ਤੁਸੀਂ 6 ਵਜੇ ਤੋਂ 12 ਵਜੇ ਤੱਕ ਰਹੋਗੇ, ਤੁਸੀਂ 12 ਵਜੇ ਆਪਣੇ ਘਰ ਜਾ ਸਕਦੇ ਜੇ। ਹਾਲਾਂਕਿ ਡਿਊਟੀ ਜਿਹੜੀ ਆ 6 ਤੋਂ 2 ਆ। ਅਗਰ ਇਹ ਭਰਾ ਸਾਡੇ 12 ਵਜੇ ਜਾਂਦੇ ਨੇ, 43 ਬੰਦੇ ਭਾਜੀ ਇੱਥੇ ਕੰਮ ਕਰਦੇ ਆ। 43 ਬੰਦਿਆਂ ਵਿੱਚੋਂ ਇਹਨਾਂ ਦੇ ਕਹਿਣ ਦੇ ਮੁਤਾਬਿਕ, ਦੱਸਣ ਦੇ ਮੁਤਾਬਿਕ ਕਿ ਇੱਥੇ 26 27 ਬੰਦੇ ਕੰਮ ਕਰਦੇ ਨੇ ਤੇ ਬਾਕੀ ਬੰਦੇ ਕਿੱਥੇ ਨੇ? ਜਾਂ ਇਹ ਆਪਣੇ ਘਰਾਂ ਵਿੱਚ ਕੰਮ ਕਰਾਉਂਦੇ ਨੇ ਉਹਨਾਂ ਕੋਲ, ਜਾਂ ਇਹਨਾਂ ਕੋਲ ਮਹੀਨੇ ਲੱਗੇ ਨੇ ਇਹਨਾਂ ਨੂੰ। ਜਿਹੜਾ ਕਿ ਇਹਨਾਂ ਨੇ ਦੱਸਿਆ ਕਿ 8 ਤੋਂ 10,000 ਰੁਪਇਆ ਪਰ ਬੰਦੇ ਕੋਲ ਜਿਹੜਾ ਇੱਥੇ ਕੰਮ ਤੇ ਨਹੀਂ ਆਉਂਦਾ। ਇਹ ਜਿਹੜੇ ਸੈਂਟਰੀ ਇੰਸਪੈਕਟਰ ਜਾਂ ਚੀਫ ਜਿਹੜੇ ਵੀ, ਮੈਂ ਕਹਿੰਦਾ ਇਸ ਦਾਇਰੇ ਦੇ ਵਿੱਚ ਜਿਹੜਾ ਕਿ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ, ਜਿਹੜਾ ਅੱਜ ਤੱਕ ਬੰਦ ਨਹੀਂ ਹੋ ਪਾਇਆ, ਇਹਨਾਂ ਦੀਆਂ ਗਰੀਬਾਂ ਦੀਆਂ ਮੂੰਹ ਦੇ ਵਿੱਚ ਜਿਹੜਾ ਇਹਨਾਂ ਬੱਚਿਆਂ ਦਾ ਨਿਵਾਲਾ ਖੋਹ ਕੇ ਇਹ ਆਪਣੀ ਜੇਬਾਂ ਵਿੱਚ ਭਰਦੇ ਨੇ। ਇਹ ਜਿਹੜੀ ਰਿਸ਼ਵਤਖੋਰੀ ਬੰਦ ਕੀਤੀ ਜਾਵੇ। ਤੇ ਜਿਹੜੇ ਸਾਡੇ ਭਰਾ ਆ ਕਾਸ਼ੀ ਜੀ, ਕਾਸ਼ੀ ਮਲਹੋਤਰਾ ਜੀ, ਵਿਕਾਸ ਜੀ, ਜਿਹੜਾ ਕਿ ਇਹਨਾਂ ਨੇ ਆਵਾਜ਼ ਚੁੱਕੀ ਪਿੱਛੇ ਜੇ ਛੁੱਟੀਆਂ ਤੋਂ ਕੋਈ ਪੈਸਿਆਂ ਦਾ ਵੀ ਰੌਲਾ ਪਿਆ ਸੀ ਤੇ 5-500 ਰੁਪਇਆ ਇਹਨਾਂ ਨੇ ਇਹਨਾਂ ਦਾ ਵਾਪਸ ਦਵਾਇਆ ਮੁਲਾਜ਼ਮ ਭਰਾਵਾਂ ਦਾ। ਇਹਦਾ ਮਤਲਬ ਕਿ ਜਿਹੜਾ ਆਵਾਜ਼ ਚੁੱਕੇਗਾ, ਤੁਸੀਂ ਮੂੰਹ ਚੁੱਕ ਕੇ ਉਹਦੀ ਬਦਲੀ ਕਰ ਦੋਗੇ? ਇਹ ਕੋਈ ਇੱਥੇ ਇਹ ਭਾਰਤ ਆ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਦੇ ਨਾਲ ਇਹ ਭਾਰਤ ਚੱਲਦਾ ਤੇ ਇਹ ਜਿਹੜੇ ਵਰਗ ਆ, ਚਾਹੇ ਪ੍ਰਧਾਨ ਮੰਤਰੀ ਤੱਕ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਨਾਲ ਚੱਲਦੇ ਨੇ। ਪਰ ਇਹ ਇਦਾਂ ਦੇ ਗੰਦੇ ਅਨਸਰ, ਮੈਂ ਗੰਦੇ ਅਨਸਰ ਹੀ ਕਵਾਂਗਾ, ਕਿਉਂਕਿ ਇਹੋ ਜਿਹੇ ਜਿਹੜੇ ਮੁਲਾਜ਼ਮ ਨੇ, ਇਹਨਾਂ ਦਾ ਸੁਣਨ ਦੇ ਵਿੱਚ ਆਇਆ ਕਿ ਇਹਨਾਂ ਦੇ ਸ਼ਾਇਦ ਇਸਲਾਮਾਬਾਦ ਵਿੱਚ ਵੀ ਇਹਨਾਂ ਦਾ ਇਹੀ ਕੰਮ ਸੀ। ਇਸਲਾਮਾਬਾਦ ਵਿੱਚ ਵੀ ਮੁਲਾਜ਼ਮਾਂ ਨੇ ਕੰਪਲੇਨ ਕੀਤੀ ਤੇ ਇੱਥੇ ਇਹੋ ਜਿਹੇ ਜਿਹੜੇ ਰਿਸ਼ਵਤਖੋਰੀ ਆ, ਰਿਸ਼ਵਤਖੋਰ ਬੰਦੇ ਨੇ, ਉਹ ਇਹਨਾਂ ਨੂੰ ਮੂੰਹ ਚੁੱਕ ਕੇ ਜਿਹੜੇ ਅਫਸਰ ਵੀ ਆ ਦੁਬਾਰਾ ਇਸੇ ਇਲਾਕੇ ਇਹੋ ਜਿਹਿਆਂ ਨੂੰ ਸੁੱਟੋ ਜਿਹੜਾ ਦੂਰ। ਤੁਸੀਂ ਅੰਮ੍ਰਿਤਸਰ ਦੇ ਵਿੱਚੋਂ ਹੀ ਕੱਢ ਕੇ ਅੰਮ੍ਰਿਤਸਰ ਦੇ ਵਿੱਚ ਹੀ ਦੂਸਰੇ ਇਲਾਕੇ ਭੇਜਦੇ ਕਿ ਦੂਸਰੇ ਮੁਲਾਜ਼ਮਾਂ ਨੂੰ ਤੰਗ ਕਰਨ, ਇਹ ਕੰਮ ਆਪਾਂ ਹੋਣ ਨਹੀਂ ਦੇਣਾ। ਪਹਿਲੀ ਗੱਲ, ਜਿਹੜੇ ਮੁਲਾਜ਼ਮ ਭਰਾਵਾਂ ਦੀ ਬਦਲੀ ਕੀਤੀ ਗਈ, ਨਾ ਤੇ ਉਹਨਾਂ ਦੀ ਕੋਈ ਕੰਪਲੇਨ ਹੈ ਇਲਾਕੇ 'ਚੋਂ, ਨਾ ਕਿਸੇ ਹੋਰ ਤਰ੍ਹਾਂ ਦੀ ਕੰਪਲੇਨ। ਸਿਰਫ ਕੰਪਲੇਨ ਇਹਨਾਂ ਨੂੰ ਇਹ ਆ ਕਿ ਇਹ ਜਿਹੜਾ 1500 ਮਹੀਨਾ ਅਸੀਂ ਹਰ ਪ੍ਰਤੇਕ ਮੈਂਬਰ ਕੋਲ ਅਸੀਂ ਲੈ ਰਹੇ ਆ, ਇਹ ਕਾਸ਼ੀ ਮਲਹੋਤਰਾ ਜੀ ਜਾਂ ਵਿਕਾਸ ਮਲਹੋਤਰਾ ਜੀ ਬੰਦ ਕਿਉਂ ਕਰਾ ਰਹੇ ਨੇ? ਤੇ ਆਪਾਂ ਇਹ ਧੱਕੇਸ਼ਾਹੀ ਹੋਣੇ, ਜਿਸ ਤਰ੍ਹਾਂ ਕਿ ਭਰਾਵਾਂ ਨੇ, ਸਾਡੀਆਂ ਭੈਣਾਂ ਨੇ ਵੀ ਦੱਸਿਆ ਕਿ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਣਗੀਆਂ, ਇਹ ਇਲਾਕੇ ਦੇ ਵਿੱਚ ਕੰਮ ਨਹੀਂ ਕਰਨਗੇ।
ਨੂੰ ਜੈ ਵਾਲਮੀਕੀ, ਜੈ ਭੀਮ ਜੀ। ਜਿੱਦਾਂ ਕਿ ਕਾਰਪੋਰੇਸ਼ਨ ਤੇ ਲਗਾਤਾਰ ਹੀ ਕੰਪਲੇਂਟਾਂ ਹਰ ਇੱਕ ਵਰਗ ਤੋਂ ਵੱਲੋਂ ਆਉਂਦੀਆਂ ਵਾ, ਜਿੱਦਾਂ ਕਿ ਸਮਾਜ ਨਾਲ ਧੱਕੇ ਸਮਾਜ ਹੀ ਕਰਦਾ ਵਾ। ਸਾਡੇ ਹੀ ਸਮਾਜ ਦੇ ਸੈਂਟਰੀ ਸੁਪਰਵਾਈਜ਼ਰ ਲੱਗੇ ਆ, ਉਹ ਸਮਾਜ ਦਾ ਹੀ ਖੂਨ ਚੂਸਦੇ ਆ ਤੇ ਸਮਾਜ ਕੋਲੋਂ 15-1500 ਰੁਪਈਆ ਮਹੀਨਾ ਮੰਗਦੇ ਆ। ਉਹ ਕਾਹਦੇ ਵਾਸਤੇ ਮੰਗਦੇ ਆ? ਕਿ ਆਪਣੀਆਂ ਜੇਬਾਂ ਭਰੀਆਂ ਜਾਵੇ, ਆਪਣੇ ਬੱਚੇ ਚੰਗੇ ਸਕੂਲਾਂ ਵਿੱਚ ਪਾਏ ਜਾਣ ਤੇ ਆਪਣੇ ਬੱਚੇ ਪੜ੍ਹਾਏ ਜਾਣ। ਤੇ ਸਾਡੇ ਭਰਾ ਕਾਸ਼ੀ ਮਲਹੋਤਰਾ ਜੀ ਨੇ ਆਵਾਜ਼ ਚੁੱਕੀ ਸੀ ਇਹਨਾਂ ਦੀ, ਵਿਕਾਸ ਮਲਹੋਤਰਾ ਜੀ ਨੇ ਆਵਾਜ਼ ਚੁੱਕੀ, ਆਵਾਜ਼ ਬੁਲੰਦ ਕੀਤੀ ਤੇ ਇਹਨਾਂ ਦਾ 5-500 ਰੁਪਇਆ ਇੱਕ ਛੁੱਟੀਆਂ ਦਾ ਸੀ ਕੁਛ, ਤੇ ਇਹਨਾਂ ਲੋਕਾਂ ਨੇ ਉਹਨਾਂ ਕੋਲ 5-500 ਰੁਪਇਆ ਵੀ ਮੰਗਿਆ ਤੇ ਸਾਡੇ ਵਿਕਾਸ ਮਲਹੋਤਰਾ ਜੀ ਨੇ ਵਾਪਸੀ ਕਰਵਾਇਆ। ਜਿੱਦਾਂ ਕਿ ਅਮਨ ਜੀ ਨੇ ਤੁਹਾਨੂੰ ਸਾਰੀ ਡਿਟੇਲ ਦੱਸਤੀ ਆ। ਤੇ ਮੈਂ ਬੇਨਤੀ ਕਰਦਾ ਵਾ ਕਾਰਪੋਰੇਸ਼ਨ ਕਮਿਸ਼ਨਰ ਨੂੰ ਕਿ ਬੇਨਤੀ ਆ ਤੁਹਾਡੇ ਅੱਗੇ ਕਿ ਬੜਾ ਧੱਕਾ ਹੋ ਰਿਹਾ ਵਾ, ਜ਼ੁਲਮ ਹੋ ਰਿਹਾ ਵਾ। ਪੂਰਾ ਪੂਰਾ ਦਿਨ ਇਹ ਲੋਕ ਸੜਕਾਂ ਦੇ ਝਾੜੂ ਫੇਰਦੇ, ਆਪਣੇ ਬੱਚੇ ਪਾਲਦੇ, ਉਹ ਕੁਰਸੀਆਂ ਤੇ ਬਹਿ ਕੇ ਆਰਡਰ ਕਰਦੇ ਆ ਤੇ ਪੈਸੇ ਨਿਚੋੜਦੇ, ਇਹਨਾਂ ਦਾ ਖੂਨ ਨਿਚੋੜਦੇ ਆ। ਤੇ ਮੈਂ ਬੇਨਤੀ ਕਰਦਾ ਕਮਿਸ਼ਨਰ ਸਾਹਿਬ ਨੂੰ, ਕਾਰਪੋਰੇਸ਼ਨ, ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਜਿਹੜੇ ਲੋਕ ਧੱਕਾ ਕਰਦੇ ਆ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਉਹਨਾਂ ਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੈਂ ਮਾਨਯੋਗ ਕਮਿਸ਼ਨਰ ਸਾਹਿਬ ਅੱਗੇ ਬੇਨਤੀ ਕਰਦਾ ਹਾਂ ਕਿ ਜਿਹੜੇ ਬੰਦੇ ਆਪਣੇ ਆਪਣੇ ਡਿਊਟੀਆਂ ਨਿਭਾ ਰਹੇ ਨੇ, ਆਪਣੀ ਡਿਊਟੀ ਤੇ ਤੈਨਾਤ ਨੇ, ਪੂਰੀ ਡਿਊਟੀ ਦੇ ਰਹੇ 6 ਵਜੇ ਤੋਂ ਲੈ ਕੇ 2 ਵਜੇ ਤੱਕ, ਉਹਨਾਂ ਕੋਲ 1500 ਰੁਪਈਆ ਜਿਹੜਾ ਮਹੀਨੇ ਦਾ ਮੰਗਿਆ ਜਾ ਰਿਹਾ, ਉਹ ਕਾਹਦਾ ਮੰਗਿਆ ਜਾ ਰਿਹਾ? ਪਹਿਲੇ ਮੈਂ ਕਮਿਸ਼ਨਰ ਸਾਹਿਬ ਅੱਗੇ ਇਹੀ ਬੇਨਤੀ ਕਰਦਾ ਵੀ ਇਹ ਦੱਸਿਆ ਜਾਵੇ ਵੀ ਕਾਹਦਾ 1500 ਰੁਪਏ ਮੰਗਿਆ ਜਾ ਰਿਹਾ। ਜਿੱਦਾਂ ਕਿ ਸਾਡੇ ਅਮਨ ਭਾਜੀ ਨੇ, ਸਾਡੇ ਅਜੇ ਕਲਿਆਣ ਜੀ, ਇਹ ਸਾਰਿਆਂ ਨੇ ਤੁਹਾਨੂੰ ਦੱਸਿਆ ਏ ਕਿ ਇਹਨਾਂ ਕੋਲ 1500 ਰੁਪਏ ਮਹੀਨਾ ਲਿੱਤਾ ਜਾਂਦਾ ਸੀ ਤੇ ਸਾਡੇ ਵਿਕਾਸ ਮਲਹੋਤਰਾ ਜੀ ਨੇ ਉਹ ਰੋਕਿਆ ਏ। ਉਹਦੇ ਖਿਲਾਫ ਇੱਕ ਉਹਨਾਂ ਨੇ ਮੁਹਿੰਮ ਚਲਾਈ ਸੀ ਕਿ 1500 ਰੁਪਏ ਅਸੀਂ ਨਹੀਂ ਦੇਣਾ ਕਿਸੇ ਨੇ ਵੀ ਮੁਲਾਜ਼ਮ ਨੇ। ਤੇ ਇਹਨਾਂ ਨੇ ਸਾਰਿਆਂ ਨੇ ਰਲ ਕੇ, ਚੀਫ ਨੇ, ਲੱਕੀ ਨੇ ਤੇ ਆਪਣੇ ਸੈਂਟਰੀ ਇੰਸਪੈਕਟਰ ਨੇ, ਇਹਨਾਂ ਸਾਰਿਆਂ ਨੇ ਰਲ ਕੇ ਉਹਨਾਂ ਦੀ ਬਦਲੀ ਕਰਾ ਦਿੱਤੀ ਹੈ। ਤੇ ਜੇ ਅਸੀਂ ਇਹਨਾਂ ਨੂੰ ਪੁੱਛਿਆ ਆ ਕੇ ਵੀ ਇਹ ਬਦਲੀ ਕਿਉਂ ਕਰਾਈ ਗਈ ਹੈ, ਤੇ ਸਾਨੂੰ ਚੀਫ ਜੀ ਨੇ ਸਾਨੂੰ ਕਿਹਾ ਗਿਆ ਹੈ ਕਿ ਮੈਨੂੰ ਨਹੀਂ ਪਤਾ ਜੀ, ਇਹ ਮੇਰੀ ਨੌਲੇਜ ਨਹੀਂ, ਸਿੱਧਾ ਡਾਕਟਰ ਸਾਹਿਬ ਨੇ ਜੀ ਇਹਦੀ ਬਦਲੀ ਕੀਤੀ ਹੈ। ਤੇ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਸੈਂਟਰੀ ਇੰਸਪੈਕਟਰ ਨੇ ਚੀਫ ਨੂੰ ਬਿਨਾਂ ਦੱਸੇ ਹੀ ਸਿੱਧਾ ਉਧਰ ਬਦਲੀ ਕਰਵਾ ਦਿੱਤੀ ਉਹਦੀ ਡਾਕਟਰ ਤੋਂ। ਇਸ ਕਰਕੇ ਇਹ ਧੱਕੇਸ਼ਾਹੀ ਨਾ ਕਰੋ। ਜੇ ਇਹ ਧੱਕੇਸ਼ਾਹੀ ਹੁੰਦੀ ਆ ਤੇ ਅਸੀਂ 2 ਦਿਨਾਂ ਦੇ ਵਿੱਚ ਭੰਡਾਰੀ ਪੁਲ ਜਾਮ ਕਰਾਂਗੇ ਤੇ ਉੱਥੇ ਅਸੀਂ ਚੱਕਾ ਜਾਮ ਕਰਕੇ ਸਾਰੀਆਂ ਸੰਸਥਾਵਾਂ ਨੂੰ ਇਕੱਠੀਆਂ ਕਰਕੇ ਤੇ ਚੱਕਾ ਜਾਮ ਕਰਾਂਗੇ, ਜੇ ਇਹਨਾਂ ਦੀ ਇੱਥੋਂ ਬਦਲੀ ਨਾ ਕੀਤੀ ਗਈ ਚੀਫ ਦੀ। ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਜੀ ਨੂੰ 2 ਦਿਨ ਦਾ ਟਾਈਮ ਦਿੰਦੇ ਹਾਂ। ਜੇ ਉਹਨਾਂ ਨੇ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਤੇ ਅਸੀਂ ਭੰਡਾਰੀ ਪੁਲ ਜਾਮ ਕਰਾਂਗੇ ਜੀ।
ਹਾਂਜੀ ਸਰ, ਜਿਹੜਾ ਇੱਕ ਸਫਾਈ ਕਰਮਚਾਰੀ ਵੱਲੋਂ ਡਿਸਟ੍ਰੀਬਿਊਟ ਚੱਲਦਾ ਪਿਆ, ਕੀ ਕਹਿਣਾ ਚਾਹੋਗੇ ਉਸ ਸੰਬੰਧੀ?
ਡਿਸਟ੍ਰੀਬਿਊਟ ਕਿਸੇ ਗੱਲ ਦਾ ਨਹੀਂ ਹੈ। ਸਾਡੇ ਮਾਨਯੋਗ ਹੈਲਥ ਅਫਸਰ ਸਾਹਿਬ ਜੀ ਵੱਲੋਂ ਕੱਲ੍ਹ ਇੱਕ ਵਿਕਾਸ ਪੁੱਤਰ ਰਾਧਾ ਰਾਣੀ ਦੇ ਆਰਡਰ ਹੋਏ ਸੀ ਬਦਲੀ ਦੇ, ਤੇ ਉਹਦਾ ਹੀ ਡਿਸਟਰੀਬਿਊਟ ਇਹਨਾਂ ਦਾ ਚੱਲਦਾ ਪਿਆ।
ਪਰ ਉਹਨਾਂ ਵੱਲੋਂ ਐਲੀਗੇਸ਼ਨ ਲਾਇਆ ਜਾ ਰਿਹਾ ਕਿ ਵੀ ਤੁਹਾਡੀ ਜੋ ਵੀ ਹੈ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਵਾ।
ਮੇਰੇ ਵੱਲੋਂ ਜੇ ਤੇ ਮੇਰੇ ਉੱਤੇ ਹੁਕਮਾਂ ਦੇ ਆਰਡਰ ਦੇ ਉੱਤੇ ਸਾਈਨ ਹੈਗੇ ਆ ਤੇ ਮੈਂ ਮੰਨਦਾ। ਮੈਨੂੰ ਪੁੱਛਿਆ ਸੀ ਇਹਨਾਂ ਨੇ, ਪਰ ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੈਂ ਆਪਣੇ ਅਫਸਰਾਂ ਨਾਲ, ਉੱਚ ਅਧਿਕਾਰੀਆਂ ਨਾਲ ਗੱਲ ਕਰ ਲੈਣਾ ਕਿ ਕੀ ਹੈ।
ਪਰ ਇੱਕ ਉਹਨਾਂ ਨੇ ਐਲੀਗੇਸ਼ਨ ਲਾਇਆ ਜਾ ਰਿਹਾ ਕਿ ਵੀ ਜਿਹੜਾ ਟਾਈਮ ਸਾਡਾ 2 ਵਜੇ ਤੱਕ ਹੁੰਦਾ ਵਾ ਤੇ ਤੁਹਾਡੇ ਔਰ ਲੱਕੀ ਭਾਜੀ ਕੋਈ ਹੈਗੇ ਨੇ, ਉਹਨਾਂ ਵੱਲੋਂ ਡਿਸਟ੍ਰੀਬਿਊਟ ਹੈ ਕਿ ਬਈ ਜਿੱਦਾਂ 2 ਵਜੇ ਤੱਕ ਸਾਡੀ ਡਿਊਟੀ ਹੁੰਦੀ ਹੈ, ਸਾਡੀ ਡਿਊਟੀ ਤੁਸੀਂ 12 ਵਜੇ ਤੱਕ ਤੁਸੀਂ ਚੱਲ ਜਾਇਆ ਕਰੋ ਤੇ 1500 ਰੁਪਏ ਤੁਸੀਂ ਮੈਨੂੰ ਦੇ ਦਿਆ ਕਰੋ ਮੰਥਲੀ ਜਾਂ ਪਰ ਡੇ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਮੇਰੇ ਵੱਲੋਂ ਤਾਂ ਸਾਰਿਆਂ ਨੂੰ ਇਹੀ ਕਿਹਾ ਜਾਂਦਾ ਕਿ ਦੋ ਆਪਣੀ ਡਿਊਟੀ ਜਿਹੜੀ ਤਨਦੇਹੀ ਨਾਲ ਕਰੋ।
ਸਰ, ਉਹਨਾਂ ਨੇ ਬਾਈਟ ਦਿੱਤੀ ਸਰ, ਐਲੀਗੇਸ਼ਨ ਲਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਸ ਸੰਬੰਧੀ?
ਨਹੀਂ, ਮੇਰੇ ਵੱਲੋਂ ਤਾਂ ਸਾਰਿਆਂ ਨੂੰ 2 ਵਜੇ ਦੇ ਹੁਕਮ, ਜੋ ਆਪਣਾ 8 ਘੰਟੇ ਦੀ ਡਿਊਟੀ ਦਾ ਟਾਈਮ।
ਐਲੀਗੇਸ਼ਨ ਲਾਇਆ ਜਾ ਰਿਹਾ ਵੀ ਕੀ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਸਰ, ਇਹ ਜਿਹੜੇ ਐਲੀਗੇਸ਼ਨ ਸਿਰਫ ਸਾਰੇ ਝੂਠ ਤੇ ਬੇਬੁਨਿਆਦ ਨੇ। ਇਹ ਬਦਲੀ ਦਾ ਮੁੱਦਾ ਵਾ, ਬਦਲੀ ਕਰਵਾਉਣ ਵਾਸਤੇ ਜਾਂ ਕੈਂਸਲ ਕਰਵਾਉਣ ਵਾਸਤੇ ਝੂਠੇ ਸਾਰੇ ਐਲੀਗੇਸ਼ਨ ਲਾ ਰਹੇ ਨੇ। ਜੇ ਇਹਨਾਂ ਨੂੰ ਪ੍ਰੋਬਲਮ ਸੀ ਤੇ ਅੱਜ ਤੋਂ ਪਹਿਲੇ ਇਹਨਾਂ ਨੇ ਕਦੀ ਕਿਉਂ ਨਹੀਂ ਮੁੱਦਾ ਚੁੱਕਿਆ? ਅੱਜ ਬਦਲੀ ਹੋਈ ਤੇ ਸਾਰੇ ਮੁੱਦੇ ਚੁੱਕੇ ਗਏ।
ਉਹਨਾਂ ਦਾ ਕਹਿਣਾ ਕਿ ਬਈ ਇੰਨੇ ਬੰਦੇ ਕੰਮ ਕਰ ਰਹੇ, ਸਾਡੇ ਹੀ ਬਦਲੀ ਕਿਉਂ ਕੀਤੀ ਜਾ ਰਹੀ, ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਬਦਲੀ ਮੇਰੇ 'ਚ ਤਾਂ ਕੋਈ ਪਾਵਰ ਨਹੀਂ ਹੈ ਬਦਲੀ ਕਰਨ ਦੀ। ਮੇਰੇ ਉੱਪਰ ਇੰਸਪੈਕਟਰ ਬੈਠੇ ਨੇ, ਚੀਫ ਸੈਕਟਰੀ ਇੰਸਪੈਕਟਰ ਬੈਠੇ ਨੇ। ਬਦਲੀ ਹੋਈ ਹੈਲਥ ਅਫਸਰ ਸਾਹਿਬ ਵੱਲੋਂ, ਇਹ ਉਹਨਾਂ ਵੱਲੋਂ ਕੀਤੀ ਗਈ ਹੈ, ਮੇਰੇ ਵੱਲੋਂ ਕੋਈ ਬਦਲੀ ਦਾ ਰੋਲ ਨਹੀਂ, ਨਾ ਮੇਰੇ 'ਚ ਇੰਨੀ ਪਾਵਰ ਹੈ।
ਸਰ, ਤੁਹਾਡੇ ਤੋਂ ਦੂਜਾ ਇੱਕ ਐਲੀਗੇਸ਼ਨ ਲਾਇਆ ਗਿਆ ਕਿ ਸਾਡੀ ਡਿਊਟੀ 2 ਵਜੇ ਤੱਕ ਹੁੰਦੀ ਹੈ, ਸਾਨੂੰ ਲੱਕੀ ਸਰ ਨੇ ਕਿਹਾ ਵਾ ਕਿ ਤੁਸੀਂ ਡਿਊਟੀ 12 ਵਜੇ ਤੱਕ ਕਰ ਲਿਆ ਕਰੋ, 1500 ਰੁਪਏ ਮੰਥਲੀ ਜਾਂ ਪਰ ਡੇ ਦੇ।
ਬਿਲਕੁਲ ਝੂਠ ਤੇ ਬੇਬੁਨਿਆਦ, ਕੋਈ ਨਹੀਂ। ਅਸੀਂ ਜਿੱਦਾਂ ਸਾਡੇ ਅਫਸਰਾਂ ਦਾ ਹੁਕਮ ਹੈ, ਅਸੀਂ ਇਹਨਾਂ ਨੂੰ ਕਿਹਾ 6 ਵਜੇ ਲੈ ਕੇ 2 ਤੱਕ ਡਿਊਟੀ ਕਰੋ। ਕੋਈ ਇਹੋ ਜਿਹਾ ਰੌਲਾ ਨਹੀਂ, ਕੋਈ ਵੀ ਇੱਦਾਂ ਨਹੀਂ, ਜਿੰਨੇ ਸਾਰੇ ਝੂਠ ਤੇ ਬੇਬੁਨਿਆਦ ਸਾਰੇ।